મીર પાર્ટી જીંદાબાદ ઇન્કલાબ જીંદાબાદ આમ આદમી પાર્ટી જીંદાબાદ બહુ સરદાર આજ એટલા ફટે ઓ જીંદાબાદ જીંદાબાદ સરકાર મજરામ વાલુ જીંદાબાદ જીંદાબાદ આવજી બનેજી આવ ચાલો જી બહુ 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 જી અકે આવજી આવ આમ આદમી પાર્ટી જીંદાબાદ આમ આદમી પાર્ટી જીંદાબાદ શ્રી અમન રોડાજી જીંદાબાદ રાત અરમનીસિંહ ਜਿੰਦਾਬਾਦ ਜੀ ਡੀਓ ਕਾਮ ਜਿੰਦਾਬਾਦ ਹਾਉ ਜੀ ਬੀ ਜੀ ਉਹ ਪਿੱਛੇ ਆ ਗਏ ਆ ਆ ਜੀ ਬੰਦੇ ਆਓ ਜੀ ਆਓ ਆ ਇਧਰ ਆਓ ਜੀ ਆਓ ਜੀ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਨੀਤੀਆਂ ਨੂੰ ਦੇਖਦੇ ਹੋਏ ਭਵੰਤਪਾਨ ਸਰਕਾਰ ਦੇ 3.5 ਸਾਲ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਸਾਡੇ ਬਹੁਤ ਹੀ ਸਦਕਾਰਯੋਗ ਮੇਰੇ ਛੋਟੇ ਟਪਰੀ ਸੋਨ ਜੀ ਦੇ ਹਲਕੇ ਪ੍ਰਤੀ ਲੋਕਾਂ ਦੇ ਪਿਆਰ ਔਰ ਸ਼ੋਅ ਦੇਖਦੇ ਹੋਏ ਅਜਾਵਾ ਦੀ ਪਾਰਟੀ ਦਾ ਕਾਫਲਾ ਜਿਹੜਾ ਉਹ ਦਿਨ ਪੱਗ ਦਿਲਵੜ ਰਹੇ ਤੇ ਅੱਜ ਇਸ ਹਲਕੇ ਦੇ ਵਿੱਚ ਸ੍ਰੀ ਬਲਰਾਮ ਬਾਲੂ ਜੀ ਜਿਹੜੇ ਕਿ ਵਾਲਮੀਕੀ ਸੁਆਸ ਤੋਂ ਹੁੰਦੇ ਨੇ ਉਹਨਾਂ ਦੀ ਜਰਨਿੰਗ ਦਾ ਪ੍ਰੋਗਰਾਮ ਸੋਨ ਸਾਹਿਬ ਨੇ ਰੱਖਿਆ ਸੀ ਕਿ ਸੋ ਇਹਨਾਂ ਦਾ ਹੁਕਮ ਮੈਨੂੰ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਭਜਨ ਸਿੰਘ ਜੀ ਈਟੀਓ ਸਾਹਿਬ ਸਾਨੂੰ ਹੋਇਆ ਕਿ ਜੇ ਤੁਸੀਂ ਵੀ ਇਸ ਖੁਸ਼ੀ ਦੇ ਮੌਕੇ ਉੱਪਰ ਚੱਲੋ ਸੋ ਅੱਜ ਇੱਥੇ ਪਹੁੰਚੇ ਆ ਬਲਰਾਮ ਬਾਲੂ ਜੀ ਉਹਨਾਂ ਦੇ ਸੰਗ ਤੇ ਸਾਥੀਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਨ ਲਈ ਜਨਕ ਥੋੜਾ ਜਿਹਾ ਇਸ ਤਰ੍ਹਾਂ ਜੁੜਿਆਣੇ ਵੀ ਰੈਲੀ ਹੋਈ ਆ ਕਿ ਜੀਵਾਲ ਦੀ ਜਨਜਾਤ ਟਕੜੇ ਹੋਊ 2024 ਦੁਆਰਾ ਸਰਕਾਰ ਨੂੰ ਕੀ ਰਣਨੀਤੀ ਹੋਊਗੀ ਦੇਖੋ ਜੀ ਰਣਨੀਤੀ ਸਾਡੀ ਇੱਕੋ ਹੀ ਹੁੰਦੀ ਆ ਆਵਾਜ਼ੀ ਪਾਰਟੀ ਦੀ ਕੰਮ ਕੰਮ ਔਰ ਕੰਮ ਜਦੋਂ ਤੁਸੀਂ ਸਾਫ਼ ਨੀਅਤ ਦੇ ਨਾਲ ਨੀਤੀ ਦੇ ਨਾਲ ਕਮਿਟਮੈਂਟ ਦੇ ਨਾਲ ਜਦੋਂ ਤੁਸੀਂ ਲੋਕਾਂ ਦੇ ਕੰਮ ਕਰੋਗੇ ਪੂਰੀ ਇਮਾਨਦਾਰੀ ਦੇ ਨਾਲ ਤੇ ਇਲੈਕਸ਼ਨ ਲੜਨ ਦੀ ਰਾਜਨੀਤੀ ਹੈ ਜਿਹੜੀ ਉਹ ਲੋਕਾਂ ਨੇ ਆਪਣੇ ਆਪ ਤੁਹਾਡੇ ਲਈ ਬਣਾ ਦੇਣੀ ਚਾਹੀਦੀ ਹੈ ਸੋ ਸਾਡਾ ਫੋਕਸ ਹੈ ਜਿਹੜਾ ਉਹ ਸਿਰਫ ਸਿਰਫ ਪੰਜਾਬ ਨੂੰ ਮੂੜ ਦੁਆਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਤੇ ਜਦੋਂ ਸਾਫ ਨੀਤ ਨਾਲ ਕੰਮ ਕਰਾਂਗੇ ਤੇ ਲੋਕਾਂ ਨੇ ਆਪਣੇ ਆਪ ਹੀ ਕਲੈਕਸ਼ਨ ਜਿਹੜੀ ਕੋਲ ਲੜਾ ਦੇਣੀ ਹੈ ਅੱਗੇ ਜਿਹੜੀ ਇਹ ਗੱਲ ਹੈ ਕਿ ਤਰਨਤਾਂ ਨਹੀਂ ਹੁਣ ਜਿੰਨੇ ਚੌਂ ਬਣੀਆਂ ਤੇ ਕੈਬਨਟ ਦੀ ਮੀਟਿੰਗ ਹੈ ਜਿਹੜੀ ਹੋਣੀ ਹੈ ਲੋਕ ਇੱਥੇ ਦੇ ਵਿੱਚ ਕੀ ਫੈਸਲੇ ਲੈ ਦੇਣਾ ਪਟੇ ਦੇਖੋ ਇਹ ਤਾਂ ਕੈਬਨਟ ਦੀ ਮੀਟਿੰਗ ਤੋਂ ਪਹਿਲਾਂ ਡਿਸਕਲੋਸ ਕਰਦਾ ਮੈਂ ਸਮਝਦਾ ਕਿ ਬਹੁਤੀ ਵਾਜਿਬ ਗੱਲ ਨਹੀਂ ਹੈ ਉਹ ਮੀਟਿੰਗ 6 ਵਜੇ ਹੋਣੀ ਹੈ 3:30 ਪੌਂਟ ਸਭ ਤੇ ਫੋਟੋ ਕੋ ਸਾਰੇ ਵੀਰ ਵੀ ਨਹੀਂ ਜਿਹੜੇ ਆ ਜਾਣੇ ਨੇ ਪਰ ਮੈਂ ਇੱਕ ਚੀਜ਼ ਅਸ਼ੂਰ ਕਰ ਦੇਣਾ ਚਾਹਣਾ ਕਿ ਜੋ ਵੀ ਪਿਛਲੇ ਸਮੇਂ ਦੇ ਵਿੱਚ ਵੀ ਤੇ ਅੱਜ ਵੀ ਤੇ ਆਉਣ ਵਾਲੇ ਕੱਲ ਵੀ ਜਿਹੜੇ ਵੀ ਪੰਜਾਬ ਕੈਬਨਿਟ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਫੈਸਲੇ ਲਾਉਗੇ ਉਹ ਪੰਜਾਬ ਦੀ ਭਲਾਈ ਲਈ ਹੋਊਗਾ ਪੰਜਾਬ ਦੇ 3 ਕਰੋੜ ਲੋਕਾਂ ਲਈ ਨਹੀਂ ਬੇਗੈਨ ਲੈ ਕੇ ਉਹ ਸਖਤ ਕਾਨੂੰਨ ਬਣਾਉਣਗੇ ਬਿਲਕੁਲ ਜੀ ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਬਹੁਤ ਅਨਫੋਰਚੂਨੇਟ ਰਿਹਾ ਹੈ ਕਿ ਵਕਾਫਤਰ ਮੰਦੇ ਧਾਰਮਿਕ ਗ੍ਰੰਥਾਂ ਦੀ ਬੀਅੰਦੀ ਜਿਹੜੀ ਉਹ ਪੰਜਾਬ ਦੇ ਵਿੱਚ ਹੁੰਦੀ ਰਹੀ ਜਿਹਦੀ ਵਜ੍ਹਾ ਕਰਕੇ ਬਹੁਤ ਮਾਹੌਲ ਹੈ ਜਿਹੜਾ ਪੰਜਾਬ ਦਾ ਇਮੋਸ਼ਨਲੀ ਸੈਂਟੀਮੈਂਟਲੀ ਡਿਸਟਰਬੀ ਹੁੰਦਾ ਰਿਹਾ ਹੈ ਪਿਛਲੇ ਆਪਰ ਦਾ ਸਾਲ ਪਹਿਲਾਂ ਨਜ਼ਰਬਾੜੀ ਜਿਸ ਤਰੀਕੇ ਨਾਲ ਬਰਗਾੜੀ ਮਹਿਲਕਲਾ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬੇਅਦਬੀ ਹੋਈ ਉਹਦਾ ਇਹੋ ਜਿਹਾ ਘਟਨਾ ਹੋਵਾ ਮੁੜ ਕੇ ਦੁਬਾਰਾ ਪੰਜਾਬ ਦੇ ਵਿੱਚ ਨਾ ਹੋਣ ਉਹਦੇ ਲਈ ਇੱਕ ਬਹੁਤ ਸਖਤ ਕਾਨੂੰਨ ਹੈ ਜਿਹੜਾ ਉਹ ਪੰਜਾਬ ਸਰਕਾਰ ਲਿਆਉਣ ਜਾਣ ਰਹੀ ਹੈ ਜਿਹਦੇ ਨਾਲ ਮੈਂ ਸਮਝਦਾ ਕਿ ਕੋਈ ਵੀ ਵਿਅਕਤੀ ਇਹ ਹਿੰਮਤ ਹੌਸਲਾ ਨਹੀਂ ਕਰ ਪਾਊਗਾ ਕਿ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੀਅਰਸੀ ਕਰਕੇ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾ ਸਰ ਮਜੀਠੀਆ ਦੀ ਗ੍ਰਿਫਤਾਰੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਹ ਜਹ ਕਰੋਗੇ ਉਹ ਜਹ ਕਰੋਗੇ ਜੇ ਪੰਜਾਬ ਨੂੰ ਲੁੱਟ ਕੇ ਪੰਜਾਬ ਨੂੰ ਕੁੱਟ ਕੇ ਦੋ ਨੰਬਰ ਦੇ ਧੰਦੇ ਕਰਕੇ ਤੁਸੀਂ ਪ੍ਰਾਪਰਟੀਆਂ ਬਣਾਓਗੇ ਨਸ਼ੇ ਦੇ ਕਾਰੋਬਾਰਾਂ ਦੇ ਵਿੱਚੋਂ ਅੰਡਸ ਪ੍ਰੋਪਰਿਟੀ ਐਸਿਡ ਬਣਾਓਗੇ ਤੇ ਫਿਰ ਜਿਹੜਾ ਜਿਹੜਾ ਕਰੂਗਾ ਮਾਜਾ ਪਰਣਾ ਪੂਰਾ